ਅੱਜ ਸਾਡੇ ਚੈਨਲ ਨਾਲ ਬਣੇ ਹੋਏ ਹਨ ਡਿਪਟੀ ਕਮਿਸ਼ਨਰ ਬਰਨਾਲਾ ਆਈਏਐਸ ਪੂਨਮਦੀਪ ਕੌਰ, ਜੋ ਕਿ ਜਿੱਥੇ ਵੋਟਰਾਂ ਨੂੰ 1 ਜੂਨ ਨੂੰ ਵੋਟ ਪਾਉਣ ਦੀ ਪੁਰਜ਼ੋਰ ਅਪੀਲ ਕਰ ਰਹੇ ਹਨ, ਵੋਟ ਪ੍ਰਤੀਸ਼ਤਤਾ ਵਧਾਉਣ ਦੀ ਰਿਕੁਐਸਟ ਕਰ ਰਹੇ ਹਨ, ਉੱਥੇ ਉਹ ਚੋਣਾਂ ਸੰਬੰਧੀ ਉਹਨਾਂ ਨੇ ਕੀ ਕੀ ਪ੍ਰਬੰਧ ਕੀਤੇ ਹਨ, ਉਸ ਬਾਰੇ ਭਰਪੂਰ ਜਾਣਕਾਰੀ ਦੇ ਰਹੇ ਹਨ। ਆਓ ਉਹਨਾਂ ਦੇ ਮੁਖਾਰਬਿੰਦ ਤੋਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ।
ਮੈਂ ਪੂਨਮਦੀਪ ਕੌਰ, ਜ਼ਿਲ੍ਹਾ ਚੋਣ ਅਫਸਰ ਬਰਨਾਲਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਸਾਰੇ ਜਾਣਦੇ ਹਾਂ ਕਿ 1 ਜੂਨ ਨੂੰ ਪਾਰਲੀਮੈਂਟਰੀ ਚੋਣਾਂ ਹੋਣ ਜਾ ਰਹੀਆਂ ਨੇ। ਉਸ ਦੇ ਲਈ ਮੈਂ ਆਪ ਸਭ ਦੇ ਰੂਬਰੂ ਹੋਈ ਹਾਂ ਤੇ ਆਪ ਸਭ ਤੱਕ ਚੋਣਾਂ ਦੀ ਜਾਣਕਾਰੀ ਪੇਸ਼ ਕਰਨਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜੋ ਬਰਨਾਲਾ ਜ਼ਿਲ੍ਹਾ ਹੈ, ਉਹ ਸੰਗਰੂਰ ਪਾਰਲੀਮੈਂਟਰੀ ਹਲਕੇ ਦਾ ਹਿੱਸਾ ਹੈ। ਸਾਡੇ ਵਿੱਚ ਤਿੰਨ ਅਸੈਂਬਲੀ ਹਲਕੇ ਪੈਂਦੇ ਹਨ, ਭਦੌੜ, ਬਰਨਾਲਾ ਅਤੇ ਮਹਿਲ ਕਲਾਂ। ਸਾਡੇ ਜੋ ਕੁੱਲ ਵੋਟਰ ਹਨ ਬਰਨਾਲਾ ਦੇ ਤਿੰਨ ਹਲਕਿਆਂ ਦੇ, ਉਹ ਹਨ 4,99,968 ਅਤੇ ਸਾਡੇ 558 ਜਿਹੜੇ ਹਨ ਪੋਲਿੰਗ ਬੂਥ ਹਨ ਅਤੇ 271 ਸਾਡੀਆਂ ਪੋਲਿੰਗ ਲੋਕੇਸ਼ਨਾਂ ਹਨ। ਗਰਮੀ ਦਾ ਮੌਸਮ ਹੈ, ਸਭ ਨੂੰ ਬੜੀ ਫਿਕਰ ਹੋਏਗੀ ਕਿ ਇੰਨੀ ਗਰਮੀ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਵੋਟਾਂ ਪਾਉਣ ਜਾਵਾਂਗੇ, ਉੱਥੇ ਸਾਨੂੰ ਕੋਈ ਸਹੂਲਤ ਮਿਲੇਗੀ ਜਾਂ ਸਾਨੂੰ ਲਾਈਨਾਂ ਦੇ ਵਿੱਚ ਲੱਗਣਾ ਪਏਗਾ। ਤਾਂ ਮੈਂ ਆਪ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੀ ਸਭ ਦੀ ਸਹੂਲਤ ਦੇ ਲਈ ਅਸੀਂ ਹੀਟ ਵੇਵ ਮੈਨੇਜਮੈਂਟ ਦੇ ਅੰਦਰ ਕਾਫੀ ਅੱਛੇ ਪ੍ਰਬੰਧ ਕੀਤੇ ਨੇ। ਸਭ ਜਗ੍ਹਾ ਤੇ ਸ਼ਮਿਆਨੇ ਲਗਾਏ ਨੇ, ਵੇਟਿੰਗ ਰੂਮ ਬਣਾਏ ਨੇ। ਅਸੀਂ ਵੋਲੰਟੀਅਰਸ ਜਿਹੜੇ ਨੇ ਸਕੂਲਾਂ ਦੇ ਵਿੱਚੋਂ ਲਏ ਨੇ, ਜਿਹੜੇ ਆਪ ਸਭ ਦੀ ਮਦਦ ਦੇ ਲਈ ਉੱਥੇ ਹਾਜ਼ਰ ਰਹਿਣਗੇ। ਖਾਸ ਤੌਰ ਤੇ ਜਿਹੜੇ ਬਜ਼ੁਰਗ ਵੋਟਰ ਅਤੇ ਸਾਡੇ PWD voters ਨੇ, ਉਹਨਾਂ ਦੇ ਲਈ ਅਸੀਂ ਵੀਲ ਚੇਅਰਸ ਦਾ ਪ੍ਰਬੰਧ ਕੀਤਾ ਹੈ ਤੇ ਸਾਡੇ ਵੋਲੰਟੀਅਰਸ ਜਿਹੜੇ ਨੇ ਉਹ ਵੀਲ ਚੇਅਰਸ ਦੇ ਉੱਤੇ ਉਹਨਾਂ ਨੂੰ ਪੋਲਿੰਗ ਬੂਥਾਂ ਤੇ ਲੈ ਕੇ ਜਾਣਗੇ। ਇਸ ਤੋਂ ਇਲਾਵਾ ਗਰਮੀ ਨੂੰ ਦੇਖਦੇ ਹੋਏ ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਹੈ। ਉੱਥੇ ਵੀ ਸਾਡੇ ਵੋਲੰਟੀਅਰਸ ਜਿਹੜੇ ਨੇ ਉਹ ਛਬੀਲਾਂ ਨੂੰ ਮੋਨੀਟਰ ਕਰਨਗੇ ਤੇ ਆਪ ਸਭ ਨੂੰ ਜੋ ਹੈ ਠੰਡਾ ਪਾਣੀ ਉੱਥੇ ਪਿਆਇਆ ਜਾਏਗਾ। ਅਸੀਂ ਐਡੀਸ਼ਨਲ ਪੋਲਿੰਗ ਸਟਾਫ ਦਾ ਵੀ ਇੰਤਜ਼ਾਮ ਕੀਤਾ ਹੈ ਤਾਂ ਕਿ ਜਿੱਥੇ ਕਿਤੇ ਲਾਈਨ ਲੰਬੀ ਹੋਵੇ, ਉੱਥੇ ਜਿਹੜਾ ਚੋਣ ਪ੍ਰਣਾਲੀ ਹੈ ਉਸ ਨੂੰ ਥੋੜ੍ਹਾ ਸੌਖਾ ਕੀਤਾ ਜਾ ਸਕੇ, ਫਾਸਟ ਕੀਤਾ ਜਾ ਸਕੇ। ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਉੱਥੇ ਲਾਈਨਾਂ ਦੇ ਵਿੱਚ ਨਾ ਲੱਗਣਾ ਪਏ। ਤੇ ਇੰਨੇ ਇੰਤਜ਼ਾਮ ਜੋ ਹਨ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਚੋਣਾਂ ਦਾ ਜੋ ਹੈ ਇਸ ਨੂੰ ਅਸੀਂ ਹਮੇਸ਼ਾ ਇੱਕ ਪਰਵ ਦੀ ਤਰ੍ਹਾਂ, ਇੱਕ ਤਿਉਹਾਰ ਦੀ ਤਰ੍ਹਾਂ ਮਨਾਉਂਦੇ ਹਾਂ। ਤਾਂ ਮੈਂ ਆਪ ਸਭ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਆਓ ਹੁੰਮ ਹੁਮਾ ਕੇ ਅਤੇ ਆਪਣੀ ਵੋਟ ਜਿਹੜੀ ਹੈ ਜ਼ਰੂਰ ਪਾਓ।
ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਸਭ ਨੂੰ ਕਰਨੀ ਚਾਹਾਂਗੀ ਕਿ ਪੋਲਿੰਗ ਸਟੇਸ਼ਨ ਦੇ ਅੰਦਰ ਜੋ ਮੋਬਾਈਲ ਫੋਨ ਹੈ, ਉਹ ਕੋਈ ਵੀ ਲੈ ਕੇ ਨਹੀਂ ਜਾ ਸਕਦਾ। ਇਸ ਲਈ ਸਭ ਨੂੰ ਬੇਨਤੀ ਕਰਾਂਗੀ ਕਿ ਆਪਣਾ ਮੋਬਾਈਲ ਫੋਨ ਜੋ ਹੈ ਆਪਣੇ ਵਹੀਕਲ ਦੇ ਵਿੱਚ, ਜਿਸ ਦੇ ਵਿੱਚ ਤੁਸੀਂ ਆਉਂਦੇ ਹੋ, ਜਾਂ ਆਪਣੇ ਘਰ ਹੀ ਛੱਡ ਕੇ ਆਓ, ਤਾਂ ਕਿ ਉੱਥੇ ਪੋਲਿੰਗ ਸਟੇਸ਼ਨ ਤੇ ਆ ਕੇ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਏ। ਸਾਡੇ ਵੱਲੋਂ ਸਭ ਪੁਖਤਾ ਇੰਤਜ਼ਾਮ ਹਨ ਤੇ ਬਸ ਹੁਣ ਜੋ ਇੰਤਜ਼ਾਰ ਹੈ ਆਪ ਸਭ ਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਅਸੀਂ ਜਿਹੜੀ ਆਪਣੀ ਇਸ ਵਾਰ ਦੀ VOTING percentage ਹੈ, ਉਸ ਨੂੰ 70 ਪਾਰ ਕਰਾਂਗੇ ਤੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਐਸਾ ਜ਼ਿਲ੍ਹਾ ਬਣਾਂਗੇ ਜਿਸ ਦੀ VOTING percentage ਜੋ ਹੈ ਉਹ ਸਭ ਤੋਂ ਵੱਧ ਹੋਏ। ਧੰਨਵਾਦ।